ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇੱਕ ਚੋਰੀ ਦਾ ਹੋਰ ਨਵਾਂ ਮਾਮਲਾ ਸਿਵਲ ਹਸਪੀਟਲ ਤੋਂ ਸਾਹਮਣੇ ਆ ਰਿਹਾ ਹੈ, ਪਰ ਇਹ ਪਹਿਲਾ ਮਾਮਲਾ ਨਹੀਂ ਹੈ ਔਰ ਸਿਵਲ ਹਸਪੀਟਲ ਵਿਖੇ ਇੱਕ ਵਾਰ ਫਿਰ ਤੋਂ ਮੋਟਰਸਾਈਕਲ ਚੋਰੀ ਹੋਇਆ। ਆਮ ਲੋਕ ਸਿਵਲ ਹਸਪੀਟਲ ਜਾਂਦੇ ਆ ਤਾਂ ਜੋ ਉਹਨਾਂ ਨੂੰ ਆਸਾਨੀ ਨਾਲ ਇਲਾਜ ਮਿਲੇ, ਲੇਕਿਨ ਆਮ ਮਰੀਜ਼ਾਂ ਦੇ ਵਿੱਚ ਜਿਹੜੇ ਚੋਰ ਆ ਉਹ ਵੀ ਭੇਸ ਵਟਾ ਕੇ ਸਿਵਲ ਹਸਪੀਟਲ ਆਉਂਦੇ ਆ ਤਾਂ ਜੋ ਉਹ ਵੀ ਆਸਾਨੀ ਨਾਲ ਮੋਟਰਸਾਈਕਲ ਚੱਕ ਸਕਣ। ਤੁਹਾਨੂੰ ਸਾਨੂੰ ਸਭ ਨੂੰ ਪਤਾ ਹੈ ਕਿ ਜੇ ਕੋਈ ਵਿਅਕਤੀ ਸਿਵਲ ਹਸਪੀਟਲ ਵਿਖੇ ਇਲਾਜ ਕਰਾਉਣ ਜਾਂਦਾ ਹੈ ਤਾਂ ਉਹ ਪੀੜਤ ਉਹ ਪਹਿਲਾਂ ਹੀ ਤਕਲੀਫ 'ਚ ਹੁੰਦਾ ਹੈ ਔਰ ਪਹਿਲਾਂ ਹੀ ਉਸਦੇ ਮਨ ਤੇ ਬਹੁਤ ਸਾਰੀਆਂ ਪਰੇਸ਼ਾਨੀਆਂ ਹੁੰਦੀਆਂ, ਲੇਕਿਨ ਜਦ ਉੱਥੇ ਇਸ ਤਰੀਕੇ ਮੋਟਰਸਾਈਕਲ ਚੱਕੇ ਜਾਣ ਤਾਂ ਮਨ ਤੇ ਜਿਹੜੀ ਡੂੰਘੀ ਸੱਟ ਵੱਜਦੀ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ, ਜਦੋਂ ਮੋਟਰਸਾਈਕਲ ਨੂੰ ਚੋਰੀ ਕਰਕੇ ਉੱਥੋਂ ਭਜਾਉਂਦਾ ਹੋਇਆ ਜਿਹੜਾ ਚੋਰ ਹੈ ਉਸ ਦੀ ਤਸਵੀਰ ਸਾਹਮਣੇ ਆ ਰਹੀ ਹੈ। ਬਜਾਜ ਡਿਸਕਵਰ ਇਹ ਮੋਟਰਸਾਈਕਲ ਹੈ। ਚੋਰ ਸ਼ੱਕੀ ਤਰੀਕੇ ਪਹਿਲਾਂ ਮੋਟਰਸਾਈਕਲ ਦੇ ਨਜ਼ਦੀਕ ਆਉਂਦਾ ਹੈ, ਉਸ ਤੋਂ ਬਾਅਦ ਚੋਰੀ ਕਰਕੇ ਉੱਥੋਂ ਭੱਜ ਜਾਂਦਾ। ਬਾਬਾ ਸਿੰਘ ਸਾਡੇ ਨਾਲ ਨੇ, ਪੀੜਤ ਧਿਰ ਹੈ। ਬਾਬਾ ਜੀ, ਇਹ ਕਿੱਦਣ ਦੀ ਘਟਨਾ ਹੈ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਬਾਬਾ ਸਿੰਘ।
ਸਤਿ ਸ਼੍ਰੀ ਅਕਾਲ ਜੀ। ਜੀ।
3 ਤਰੀਕ ਦੀ 3:45 ਵਜੇ ਸ਼ਾਮ ਦੀ ਘਟਨਾ ਹੈ ਜੀ।
ਜੀ।
ਮੈਂ ਤਾਂ ਮੇਰਾ ਭਤੀਜਾ ਦਵਾਈ ਲੈਣ ਗਏ ਸੀ ਸਿਵਲ ਹਸਪਤਾਲ ਤੋਂ।
ਜੀ।
ਜਦ ਅਸੀਂ 10 ਕੁ ਮਿੰਟ ਬਾਅਦ ਮੁੜੇ, ਮੋਟਰਸਾਈਕਲ ਉੱਥੋਂ ਲੱਭਿਆ ਮਿਲਿਆ ਨਹੀਂ ਸਾਨੂੰ।
ਜੀ।
ਮੋਟਰਸਾਈਕਲ ਹੈਗਾ PB 32M 0798, 11 model discover ਹੈ ਜੀ।
ਤੇ ਨੰਬਰ ਤੁਸੀਂ ਦੱਸ ਦਿੱਤਾ PB 32
32M 0798।
ਤੇ ਮਾਡਲ 2011।
11 ਮਾਡਲ ਹੈ ਜੀ।
ਤੇ ਕਲਰ ਜੀ?
ਨੀਲਾ ਕਾਲਾ ਰੰਗ ਹੈ ਜੀ।
ਨੀਲਾ ਤੇ ਕਾਲਾ ਰੰਗ।
ਹਾਂਜੀ।
ਅੱਛਾ, ਤੁਸੀਂ 3 ਵਜੇ ਤੋਂ ਮੇਰੇ ਖਿਆਲ 3:30 ਤੋਂ ਬਾਅਦ ਗਏ ਆ ਤਾਂ ਪਰਚੀ
3:45 ਦੇ ਲਗਭਗ ਟਾਈਮ ਸੀਗਾ, ਪਰਚੀਆਂ ਵਾਲੇ ਉਦੋਂ ਛੁੱਟੀ ਕਰਦੇ ਸੀਗੇ ਜੀ।
ਪਰਚੀ ਵਾਲੇ ਛੁੱਟੀ ਕਰ ਚੁੱਕੇ ਸੀ?
ਕਰਦੇ ਸੀਗੇ ਛੁੱਟੀ।
ਅੱਛਾ, ਕਰਦੇ ਸੀ।
ਹਾਂਜੀ। ਹਾਂਜੀ।
ਫਿਰ ਤੁਸੀਂ ਪਰਚੀ ਕਟਾਈ ਨਹੀਂ?
ਨਹੀਂ, ਅਸੀਂ ਕਟਾਈ ਨਹੀਂ, ਅਸੀਂ ਕਿਹਾ ਅਸੀਂ ਤਾਂ ਹੁਣੇ ਆ ਜਾਣਾ ਬਈ ਇਹਨਾਂ ਨੂੰ ਤਾਂ ਚਲੇ ਜਾਣਾ ਆ। ਅਸੀਂ ਤਾਂ 10 ਕੁ ਮਿੰਟ ਦੇ ਵਿੱਚ ਵਿੱਚ ਮੁੜ ਆਏ ਜੀ।
ਹੂੰ
ਆਉਂਦਿਆਂ ਨੂੰ ਮੋਟਰਸਾਈਕਲ ਸਾਡਾ ਮਿਲਿਆ ਨਹੀਂ ਹੈਗਾ।
ਹੂੰ ਤੇ ਜਿਹੜੀ ਤਸਵੀਰ ਹੈ ਇਹ ਤੁਸੀਂ ਕਿੱਥੋਂ ਕਢਾਈ ਫਿਰ?
ਇਹ ਫਿਰ ਮੁੰਡੇ ਆ ਮੇਰੇ ਨੇ ਕੈਮਰੇ ਚੋਂ ਕਢਾਈ, ਉੱਥੇ ਲਾਗੇ ਦੁਕਾਨਾਂ ਦੇ ਉੱਤੋਂ ਕੈਮਰਿਆਂ ਚੋਂ ਚੈੱਕ ਕੀਤੀ ਆ।
ਅੱਛਾ ਜੀ। ਇਹ ਜਿਹੜਾ ਵਿਅਕਤੀ ਆ ਜਿਹਨੇ ਮੋਟਰਸਾਈਕਲ ਚੋਰੀ ਕੀਤਾ ਆ, ਇਹਦੇ ਥੋੜੇ ਕੱਦ ਕਾਠੀ ਕੋਈ ਸਮਝਾਣੀ ਹੋਵੇ ਤਾਂ?
ਹਾਂਜੀ। ਨਹੀਂ, ਅਸੀਂ ਇਹ ਤੋਂ ਪਛਾਣਿਆ ਨਹੀਂ, ਇਹ ਦੇਖਿਆ ਨਹੀਂ ਹੈਗਾ ਜੀ।
ਅੱਛਾ, ਦੇਖਿਆ ਨਹੀਂ, ਕੱਲੀ ਤਸਵੀਰ ਹੀ ਦੇਖੀ ਹੈ
ਇਹ ਤਾਂ ਅਸੀਂ ਫੋਟੋ ਕੈਮਰੇ 'ਚ ਦੇਖੀ ਆ ਜੀ।
ਜੀ।
ਹਾਂਜੀ।
ਤੇ ਤੁਹਾਡਾ ਫੋਨ ਨੰਬਰ ਕਿੰਨਾ, ਜੇਕਰ ਕੋਈ ਮਦਦ ਕਰਨੀ ਚਾਹੇ?
ਮੇਰਾ 9465533292, ਪਿੰਡ ਮੂਸਾਪੁਰ ਹੈ ਜੀ।
ਆਪਣਾ ਪਿੰਡ ਜੀ। ਤਾਂ ਪਰਿਵਾਰਕ ਜੀਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪਿੱਛੇ ਜੇ ਵੀ ਅਸੀਂ ਇੱਕ ਚੋਰ ਜਿਹੜਾ ਆ ਉਹਨੂੰ ਫੜ ਕੇ ਪੁਲਿਸ ਨੂੰ ਫੜਾਇਆ, ਔਰ ਇਹ ਜਿਹੜੇ ਚੋਰ ਆ ਇਹ ਕਬਾੜੀਆਂ ਤੱਕ ਪਹੁੰਚ ਕਰਦੇ ਆ, ਆਮ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਮੋਟਰਸਾਈਕਲ ਵੇਚਣ ਲਈ। ਤੇ ਜੇਕਰ ਕੋਈ ਤੁਹਾਨੂੰ ਬਜਾਜ ਡਿਸਕਵਰ ਮੋਟਰਸਾਈਕਲ 2011 ਮਾਡਲ ਨੀਲੇ ਕਾਲੇ ਰੰਗ ਦਾ ਵੇਚਣ ਆਉਂਦਾ ਤਾਂ ਤੁਸੀਂ ਬਾਬਾ ਸਿੰਘ ਉਹਨਾਂ ਨਾਲ ਸੰਪਰਕ ਕਰ ਲੈਣਾ। ਇਹ ਮੋਟਰਸਾਈਕਲ ਖਰੀਦਣਾ ਨਹੀਂ, ਕਿਉਂਕਿ ਜੇਕਰ ਕੋਈ ਚੋਰ ਤੋਂ ਸਮਾਨ ਖਰੀਦਦਾ ਉਹ ਵੀ ਬਰਾਬਰ ਦੋਸ਼ੀ ਹੈ। ਤੇ ਜੇਕਰ ਤੁਸੀਂ ਤਸਵੀਰ ਤੋਂ ਚੋਰ ਨੂੰ ਪਛਾਣ ਲਿਆ ਤਾਂ ਵੀ ਸਾਡੀ ਮਦਦ ਕਰ ਦੇਣੀ ਹੈ ਤੇ PB32 Nawanshahr channel ਵੱਲੋਂ ਤੁਹਾਨੂੰ ਗੁਪਤ ਇਨਾਮ ਦਿੱਤਾ ਜਾਵੇਗਾ।
ਹਾਲਾਂਕਿ ਜਿਹੜੀ ਮਦਦ ਹੁੰਦੀ ਹੈ ਉਹ ਅਣਮੁੱਲੀ ਹੁੰਦੀ ਹੈ, ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ, ਲੇਕਿਨ ਸਾਡੇ ਵੱਲੋਂ ਫਿਰ ਵੀ ਇੱਕ ਸਨਮਾਨ ਦੇ ਤੌਰ ਤੇ ਜਿਹੜਾ ਗੁਪਤ ਇਨਾਮ ਰੱਖਿਆ ਗਿਆ। ਬਾਬਾ ਸਿੰਘ ਜੀ, ਇੱਕ ਵਾਰ ਆਪਣਾ ਫੋਨ ਨੰਬਰ ਫਿਰ ਤੋਂ ਦੱਸ ਦਿਓ।
ਮੇਰਾ 9465533292।
ਠੀਕ ਹੈ ਜੀ, ਨੰਬਰ ਤੁਸੀਂ ਸੁਣ ਲਿਆ ਤੇ ਆਪਾਂ ਰਲ ਮਿਲ ਕੇ ਬਾਬਾ ਸਿੰਘ ਜੀ ਦੀ ਮਦਦ ਕਰਨੀ ਔਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ। ਬਹੁਤ ਬਹੁਤ ਸ਼ੁਕਰੀਆ।